ਪੰਜਾਬ ਦੇ ਪਾਣੀਆਂ ਦਾ ਮਸਲਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ। ਭਾਵੇਂ ਗੱਲ ਸਿੰਚਾਈ ਲਈ ਪਾਣੀ ਦੀ ਹੋਵੇ, ਭਾਵੇਂ ਪੀਣ ਲਈ ਪਾਣੀ ਦੀ ਗੱਲ ਹੋਵੇ, ਪਾਣੀਆਂ ਦਾ ਮਸਲਾ ਲੰਬੇ ਸਮੇਂ ਤੋਂ ਪੰਜਾਬ ਦੀ ਸਿਆਸਤ ਦਾ ਹਿੱਸਾ ਰਿਹਾ। ਬੇਸ਼ੱਕ SYL ਦਾ ਪਾਣੀ ਹੋਵੇ, ਤਾਂ ਹੁਣ ਫੇਰ ਭਾਖੜੇ ਦੇ ਪਾਣੀ ਨੂੰ ਲੈ ਕੇ ਮੁੜ ਜਿਹੜੀ ਤਕਰਾਰਬਾਜ਼ੀ ਹੈ, ਉਹ ਪੰਜਾਬ ਤੇ ਹਰਿਆਣਾ ਦੇ ਦਰਮਿਆਨ ਵੇਖਣ ਵਿੱਚ ਆਈ ਸੀ। ਅਸੀਂ ਗੱਲ ਕਰਾਂਗੇ ਅੱਜ ਪੰਜਾਬ ਦੇ ਸਰਹੱਦੀ ਇਲਾਕੇ ਦੀ, ਜਿੱਥੇ ਫਸਲੀ ਵਿਭਿੰਨਤਾ ਦਾ ਪੂਰਾ ਜ਼ੋਰ ਲੱਗਿਆ, ਪਰ ਕਿਸਾਨਾਂ ਨੂੰ ਪੂਰਾ ਪਾਣੀ ਉਪਲਬਧ ਕਰਵਾਉਣ ਵਿੱਚ ਹਲੇ ਤੱਕ ਦੀਆਂ ਸਰਕਾਰਾਂ ਸਫਲ ਨਹੀਂ ਹੋ ਸਕੀਆਂ। ਪਾਣੀ ਦਾ ਜਿਹੜਾ ਮੁੱਖ ਸੋਮਾ ਹੈ, ਉਹ ਨਹਿਰੀ ਪਾਣੀ ਆਧਾਰਿਤ ਆਪਾਂ ਖੇਤੀਬਾੜੀ ਕਹਿ ਸਕਦੇ ਹਾਂ, ਕਿਉਂਕਿ ਨਹਿਰੀ ਪਾਣੀ ਦੇ ਨਾਲ ਹੀ ਜਿਹੜੀ ਖੇਤੀ ਹੈ ਉਹ ਜ਼ਿਆਦਾ ਬਿਹਤਰ ਢੰਗ ਨਾਲ ਹੁੰਦੀ ਹੈ, ਕਿਉਂਕਿ ਬਹੁਤੀਆਂ ਥਾਵਾਂ ਤੇ ਪੰਜਾਬ ਦੇ ਹਿੱਸਿਆਂ ਦੇ ਵਿੱਚ ਪੀਣ ਵਾਲਾ ਪਾਣੀ ਬਹੁਤ ਮਾੜਾ ਹੈ। ਤਾਂ ਅਜਿਹੇ ਵਿੱਚ ਨਹਿਰੀ ਪਾਣੀ ਦੀ ਲੋੜ ਸਿੰਚਾਈ ਲਈ ਵੀ ਵੱਧ ਜਾਂਦੀ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਇਲਾਕੇ ਦੀ ਗੱਲ ਕਰ ਲਈਏ, ਮਲੋਟ ਇਲਾਕੇ ਦੀ ਗੱਲ ਕਰ ਲਈਏ, ਤਾਂ ਮਾਲਵੇ ਦੇ ਕੁਝ ਹਿੱਸੇ ਦੀ ਗੱਲ ਕਰ ਲਈਏ, ਤਾਂ ਪਿਛਲੇ ਕਰੀਬ 2 ਮਹੀਨਿਆਂ ਤੋਂ ਨਹਿਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ। ਗੰਦੇ ਪਾਣੀ ਕਰਕੇ ਨਹਿਰਾਂ ਦੇ ਕਾਰਨ ਬਿਮਾਰੀਆਂ ਵੀ ਫੈਲ ਰਹੀਆਂ। ਆਵਾਜ਼ ਵੀ ਚੱਕੀ ਗਈ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਆਵਾਜ਼ ਚੱਕੀ ਕਿ ਗੰਦਾ ਪਾਣੀ ਆ ਰਿਹਾ, ਪਰ ਕਿਸੇ ਵੱਲੋਂ ਕੋਈ ਵੀ ਚਾਰਾਜੋਈ ਨਹੀਂ ਕੀਤੀ ਗਈ। ਤਾਂ ਉਸੇ ਤਰ੍ਹਾਂ ਪਾਣੀ ਵਹਿੰਦਾ ਵਹਿੰਦਾ ਹਲੇ ਵੀ ਵਹਿ ਰਿਹਾ। ਹੁਣ 2-3 ਦਿਨ ਪਹਿਲਾਂ ਫੇਰ ਕਿਸਾਨ ਆਗੂਆਂ ਵੱਲੋਂ ਇਹ ਮਸਲਾ ਚੱਕਿਆ ਗਿਆ ਕਿ ਨਹਿਰਾਂ ਵਿੱਚ ਮੁੜ ਕਾਲਾ ਪਾਣੀ ਆ ਰਿਹਾ ਤੇ ਭਿਆਨਕ ਬਿਮਾਰੀਆਂ ਹੋ ਸਕਦੀਆਂ। ਪੀਣ ਵਾਲੇ ਪਾਣੀ ਦੀ ਵੱਡੀ ਕਮੀ ਹੈ ਜਿਹੜੀ ਉਹ ਲੋਕਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਹੋਈ, ਕਿਉਂਕਿ ਨਹਿਰੀ ਪਾਣੀ ਵਾਟਰ ਬਾਕਸਾਂ ਦੇ ਵਿੱਚ ਪਾਉਣ ਤੋਂ ਮਨਾਹੀ ਕੀਤੀ ਗਈ ਤੇ ਵਰਤਣ ਤੋਂ ਵੀ ਮਨਾਹੀ ਹੋਈ। ਫਿਰ ਲੋਕਾਂ ਨੇ ਹੇਠਲਾ ਪਾਣੀ ਹੈ ਜਿਹੜਾ ਉਹ ਪੀਣ ਨੂੰ ਤਰਜੀਹ ਦਿੱਤੀ। ਇਸ ਇਲਾਕੇ ਦੀ ਗੱਲ ਕਰ ਲਈਏ ਤਾਂ ਇਸ ਇਲਾਕੇ ਦੇ ਵਿੱਚ ਧਰਤੀ ਹੇਠਲਾ ਪਾਣੀ ਬਹੁਤ ਮਾੜਾ ਹੈ, ਪਰ ਫਿਰ ਵੀ ਮਜਬੂਰੀ ਦੇ ਵੱਸ ਲੋਕਾਂ ਨੇ ਧਰਤੀ ਹੇਠਲੇ ਪਾਣੀ ਨੂੰ ਪੀਣ ਨੂੰ ਤਰਜੀਹ ਦਿੱਤੀ। ਇਹ ਹੋਰ ਤਾਂ ਹੋਰ ਅਬੋਹਰ ਦੀ ਨਗਰ ਨਿਗਮ ਵੱਲੋਂ ਵੀ ਧਰਤੀ ਹੇਠਲੇ ਪਾਣੀ ਰਾਹੀਂ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਗਿਆ। ਮੌਕੇ ਦੇ ਉੱਪਰ ਕਰੀਬ 4-5 ਨਵੇਂ ਬੋਰ ਕਰਵਾਏ ਗਏ ਤਾਂ ਜੋ ਧਰਤੀ ਹੇਠੋਂ ਪਾਣੀ ਹੋਰ ਕੱਢਿਆ ਜਾ ਸਕੇ। ਅਜਿਹੇ ਵਿੱਚ ਲੋਕਾਂ ਨੂੰ ਪਾਣੀ ਦੀ ਪੂਰਤੀ ਕੀਤੀ ਗਈ, ਪਰ ਨਹਿਰੀ ਪਾਣੀ ਦੀ ਸਮੱਸਿਆ ਅੱਜ ਵੀ ਲੋਕਾਂ ਲਈ ਉਵੇਂ ਦੀ ਉਵੇਂ ਖੜ੍ਹੀ ਹੋਈ ਹੈ। ਅਬੋਹਰ ਇਲਾਕੇ ਦੀ ਗੱਲ ਕਰੀਏ ਤਾਂ ਇੱਥੇ ਬਹੁਤਾ ਖੇਤਰ ਬਾਗਬਾਨੀ ਹੇਠ ਹੈ। ਜ਼ਿਆਦਾ ਰਕਬਾ ਬਾਗਬਾਨੀ ਹੇਠ ਹੋਣ ਕਾਰਨ ਉਹਨਾਂ ਨੂੰ ਪਾਣੀ ਦੀ ਵੀ ਨਹਿਰੀ ਦੀ ਲੋੜ ਜ਼ਿਆਦਾ ਰਹਿੰਦੀ ਹੈ। ਪਰ ਜਿਵੇਂ ਜਿਵੇਂ ਹੁਣ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਪਾਣੀ ਦੀ ਕਮੀ ਦਾ ਸਾਹਮਣਾ ਵੀ ਕਿਸਾਨਾਂ ਨੂੰ ਕਰਨਾ ਪੈ ਰਿਹਾ ਹੈ। ਪਿਛਲੇ ਦਿਨੀਂ ਦੋ ਤਿੰਨ ਨਹਿਰਾਂ ਟੁੱਟ ਗਈਆਂ। ਨਹਿਰਾਂ ਟੁੱਟਣ ਦੇ ਕਾਰਨ ਪਾਣੀ ਦੀ ਕਮੀ ਆਈ, ਲੋਕਾਂ ਦੀਆਂ ਵਾਰੀਆਂ ਫੇਰ ਖਾਲੀ ਰਹਿ ਗਈਆਂ। ਅਜਿਹੇ ਵਿੱਚ ਨਰਮੇ ਦੀ ਬਿਜਾਈ ਵੀ ਪਛੜਨ ਲੱਗੀ ਤੇ ਹੁਣ ਉੱਤੋਂ ਝੋਨੇ ਦਾ ਜਿਹੜਾ 1 ਜੂਨ ਤੋਂ ਦੌਰ ਚੱਲਣਾ ਹੈ, ਉਹਨੂੰ ਲੈ ਕੇ ਵੀ ਪਾਣੀ ਦੀ ਕਮੀ ਹੈ ਜਿਹੜੀ ਉਹ ਅਬੋਹਰ ਇਲਾਕੇ ਦੇ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਿਛਲੇ ਇਲਾਕਿਆਂ ਦੇ ਵਿੱਚ ਝੋਨੇ ਲਈ ਪਾਣੀ ਹੈ ਜਿਹੜਾ ਉਹ ਸਰਕਾਰ ਨੇ ਦੇਣਾ। ਤਾਂ ਇਸ ਇਲਾਕੇ ਦੇ ਵਿੱਚ ਹੁਣ ਫੇਰ ਕਿਸਾਨ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਹਨ। ਨਰਮੇ ਦੀ ਬਿਜਾਈ ਵਾਰੀਆਂ ਨਾ ਲੱਗਣ ਕਾਰਨ ਕਿਸਾਨਾਂ ਦੀ ਉਹ ਪਛੜ ਰਹੀ ਹੈ। ਤਾਂ ਅਜਿਹੇ ਵਿੱਚ ਕਿਸਾਨ ਕਿੱਧਰ ਜਾਣ? ਸਰਕਾਰਾਂ ਨੂੰ ਲੋੜ ਹੈ ਸਰਹੱਦੀ ਇਲਾਕੇ ਦੇ ਟੇਲਾਂ ਤੇ ਪੈਂਦੇ ਪਿੰਡਾਂ ਦੇ ਲੋਕਾਂ ਤੱਕ ਪਾਣੀ ਪਹੁੰਚਾਉਣ ਲਈ ਯਤਨ ਕਰਨ ਦੀ। ਹੁਣ ਜਦੋਂ ਨਰਮੇ ਦੀ ਬਿਜਾਈ ਚੱਲ ਰਹੀ ਹੈ ਤਾਂ ਹੁਣ ਵੀ ਕਈ ਕਿਸਾਨਾਂ ਦੀਆਂ ਵਾਰੀਆਂ ਉਹ ਖਾਲੀਆਂ ਰਹਿ ਗਈਆਂ। ਖਾਲੀ ਰਹਿਣ ਕਾਰਨ ਉਹਨਾਂ ਦੀ ਬਿਜਾਈ ਹੈ ਜਿਹੜੀ ਉਹ ਨਹੀਂ ਹੋ ਸਕੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿੱਲਤ ਹੋਰ ਵਧਣ ਦੀ ਸੰਭਾਵਨਾ ਹੈ, ਕਿਉਂਕਿ ਜਿਵੇਂ ਜਿਵੇਂ ਗਰਮੀ ਦਾ ਪ੍ਰਕੋਪ ਵਧਣਾ ਹੈ, ਉਵੇਂ ਉਵੇਂ ਪਾਣੀ ਦੀ ਲੋੜ ਵੀ ਵਧਣੀ ਹੈ। ਪਰ ਪਾਣੀ ਹੈ ਹੀ ਓਨਾ ਤਾਂ ਉਹ ਪਾਣੀ ਦੀ ਉਪਲਬਧਤਾ ਕਿੱਥੋਂ ਹੋਊਗੀ? ਇਸ ਪਾਸੇ ਗੌਰ ਕਰਨ ਦੀ ਲੋੜ ਹੈ, ਲੋਕਾਂ ਨੂੰ ਜਾਗਣ ਦੀ ਲੋੜ ਹੈ, ਕਿਸਾਨਾਂ ਨੂੰ ਵੀ ਇਸ ਸੰਬੰਧੀ ਜਾਗਰੂਕ ਹੋਣ ਦੀ ਲੋੜ ਹੈ। ਨਹਿਰੀ ਪਾਣੀ ਦੀ ਸਮੱਸਿਆ ਨਾਲ ਜੂਝ ਰਿਹਾ ਅਬੋਹਰ ਦਾ ਇਲਾਕਾ, ਅਬੋਹਰ ਇਲਾਕੇ ਦੇ ਬਾਗ ਇਹ ਲੋਕਾਂ ਲਈ ਵੱਡੀ ਸਮੱਸਿਆ ਬਣਿਆ ਹੋਇਆ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਲੋਕਾਂ ਲਈ ਪੀਣ ਲਈ ਸ਼ੁੱਧ ਪਾਣੀ ਤੇ ਸਿੰਚਾਈ ਲਈ ਪੂਰਾ ਪਾਣੀ ਹੈ ਜਿਹੜਾ ਉਹ ਟੇਲਾਂ ਉੱਪਰ ਵੀ ਪਹੁੰਚਦਾ ਰਹੇ। ਪਿਛਲੇ ਸਮੇਂ ਦੌਰਾਨ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਕਿ ਟੇਲਾਂ ਉੱਪਰ ਪੂਰਾ ਪਾਣੀ ਹੈ ਜਿਹੜਾ ਉਹ ਉਪਲਬਧ ਕਰਵਾਇਆ ਗਿਆ। ਕੁਝ ਸਮਾਂ ਉਪਲਬਧ ਵੀ ਹੋਇਆ, ਪਰ ਹੁਣ ਦੇ ਗਰਮੀ ਦੇ ਹਾਲਾਤ ਤੁਸੀਂ ਵੇਖੋ ਤਾਂ ਤੁਹਾਨੂੰ ਪਤਾ ਲੱਗੇ ਕਿ ਪਾਣੀ ਦੀ ਕਿੰਨੀ ਵੱਡੀ ਸਮੱਸਿਆ ਨਾਲ ਅਬੋਹਰ ਇਲਾਕੇ ਦੇ ਲੋਕ ਜੂਝ ਰਹੇ ਹਨ। ਬਾਗਾਂ ਨੂੰ ਭਾਰੀ ਨੁਕਸਾਨ ਹੋ ਰਿਹਾ ਹੈ, ਕਿਉਂਕਿ ਬਾਗਾਂ ਨੂੰ ਵੀ ਪਾਣੀ ਦੀ ਲੋੜ ਹੈ। ਨਰਮੇ ਦੀ ਬਿਜਾਈ ਉਹ ਵੀ ਪਛੜ ਰਹੀ ਹੈ ਤੇ ਝੋਨਾ ਤਾਂ ਫਿਰ ਇਸ ਇਲਾਕੇ ਦੇ ਵਿੱਚ ਲੱਗਣਾ ਹੀ ਕੀ ਹੈ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।